ਪੇਰੈਂਟਸ ਨੇ ਵੀ ਬਹੁਤ ਸਪੋਰਟ ਕੀਤਾ, ਸਕੂਲ ਟੀਚਰਸ ਨੇ ਬਹੁਤ ਸਪੋਰਟ ਕੀਤਾ, ਸਕੂਲ ਦਾ ਡਿਸਿਪਲਿਨ ਬਹੁਤ ਅੱਛਾ ਸੀਗਾ, ਜਿਹਦੇ ਕਰਕੇ ਮੈਂ ਫੋਕਸ ਰਹੀ ਅਤੇ ਇੰਨਾ ਅੱਛਾ ਸਕੋਰ।
ਰਾਤ ਢਾਈ ਤਿੰਨ ਵਜੇ ਤੱਕ ਪੜ੍ਹਨਾ, ਸਵੇਰੇ ਫਿਰ ਚਾਰ ਵਜੇ ਉੱਠ ਕੇ ਪੜ੍ਹਨਾ, ਇੱਕ ਡੇਢ ਘੰਟਾ ਸੌਣਾ। ਕਿਤੇ ਨਾ ਕਿਤੇ ਇੰਨੀ ਕੁ ਮਿਹਨਤ ਸੀ ਕਿ ਸਾਨੂੰ ਆਪ ਦੇਖਣ 'ਚ ਲੱਗਦਾ ਕਿ ਅਸੀਂ ਅੱਠ ਦਸ ਘੰਟੇ ਦੀ ਨੀਂਦ ਪੂਰੀ ਕਰ ਲਈ, ਬੱਚੇ ਕਦੋਂ ਸੌਣਗੇ, ਕਦੋਂ ਪੇਪਰ ਦੇਣਗੇ, ਕਿੱਦਾਂ ਪੇਪਰ ਦੇਣਗੇ। ਇੱਕ ਵੱਡੀ ਬੇਟੀ ਜਦੋਂ ਇਕਾਨਵੇਂ ਫੀਸਦੀ ਬਾਰ੍ਹਵੀਂ ਨੰਬਰ ਬਾਰ੍ਹਵੀਂ ਕਲਾਸ 'ਚੋਂ ਪਾਸ ਹੋ ਕੇ ਲੈਂਦੀ ਆ, ਛੋਟੀ ਬੇਟੀ ਸੱਤਰ ਫੀਸਦੀ ਨੰਬਰ C B S E result ਤੇ ਦਸਵੀਂ ਕਲਾਸ 'ਚੋਂ ਪਾਸ ਹੋ ਕੇ ਲੈਂਦੀ, ਤੇ ਫਿਰ ਖੁਸ਼ੀ ਦਾ ਤੁਸੀਂ ਸਮਝ ਸਕਦੇ ਹੋ ਕਿ ਪਰਿਵਾਰ 'ਚ ਕਿੱਦਾਂ ਦੀ ਖੁਸ਼ੀ ਹੋਏਗੀ, ਕਿਸ ਤਰ੍ਹਾਂ ਦਾ ਮਾਹੌਲ ਆ।
ਕਿ ਜਿਹੜੇ ਬੱਚੇ ਫੋਕਸਡ ਹੁੰਦੇ ਨੇ, ਠੀਕ ਹੈ ਜੀ, ਹੰਡਰਡ ਪਰਸੈਂਟ ਫੋਕਸ ਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਦਿਸ਼ਾ ਦਿਖਾਉਣ ਦੀ ਦੇਰ ਹੁੰਦੀ ਹੈ, ਉਹ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦੇ ਨੇ।
ਬਹੁਤ ਫੋਕਸ ਰਹਿਣਾ ਪੈਂਦਾ ਆ, ਬਹੁਤ ਟਾਈਮ ਟੇਬਲ ਦੇ ਅਕੋਰਡਿੰਗ ਚੱਲਣਾ ਪੈਂਦਾ ਆ, ਬਹੁਤ ਮਿਹਨਤ ਲੱਗਦੀ ਹੈ ਅਤੇ ਕੰਪੀਟੀਸ਼ਨ ਬਹੁਤ ਵੱਧ ਰਿਹਾ ਹੈ ਅਤੇ ਸਾਨੂੰ ਹਮੇਸ਼ਾ ਫੋਕਸਡ ਰਹਿਣਾ ਚਾਹੀਦਾ ਸੋ that ਕਿ ਆਪਣਾ ਆਪਾਂ ਗੋਲ ਤੋਂ ਪਿੱਛੇ ਨਾ ਹਟੀਏ।
ਸੋ ਗੱਲਬਾਤ ਕਰਾਂਗੇ ਅੱਜ ਉਸ ਧੀ ਦੇ ਨਾਲ ਜਿਹਨੇ ਇਕਾਨਵੇਂ ਪਰਸੈਂਟ ਨੰਬਰ ਲਏ ਨੇ, C B S E ਦਾ ਰਿਜ਼ਲਟ ਆਇਆ ਤੇ ਸਕੂਲ ਤੋਂ ਲੈ ਕੇ ਘਰ ਤੱਕ ਜਿਹੜੀਆਂ ਨੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਧੀ ਦਾ। ਕਹਿੰਦੇ ਨੇ ਮਿਹਨਤ ਮਿਹਨਤ ਕਰੋਗੇ ਤੇ ਫਲ ਕਿਤੇ ਨਾ ਕਿਤੇ ਜ਼ਰੂਰ ਮਿਲਦਾ ਹੈ। ਗੱਲਬਾਤ ਕਰਦੇ ਹਾਂ। ਨਮਸਕਾਰ, ਕੀ ਨਾਮ ਜੀ?
ਰੋਹਿਤਾ ਲੂਥਰਾ।
ਰੋਹਿਤਾ ਜੀ, ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ ਤੁਹਾਨੂੰ। ਇਕਾਨਵੇਂ ਪਰਸੈਂਟ ਨੰਬਰ ਲਏ ਨੇ, ਕਿਤੇ ਨਾ ਕਿਤੇ ਮਾਤਾ ਪਿਤਾ ਦਾ, ਬਟਾਲਾ ਦਾ ਤੇ ਆਪਣੇ ਸਕੂਲ ਦਾ ਜਿਹੜਾ ਨਾਮ ਰੋਸ਼ਨ ਕੀਤਾ। ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਕਿ ਜਿਹੜੀ ਮਿਹਨਤ ਦਾ ਫਲ ਜਿਹੜਾ ਅੱਜ ਮਿਲਿਆ?
ਬਹੁਤ ਫੋਕਸ ਰਹਿਣਾ ਪੈਂਦਾ ਆ, ਬਹੁਤ ਟਾਈਮ ਟੇਬਲ ਦੇ ਅਕੋਰਡਿੰਗ ਚੱਲਣਾ ਪੈਂਦਾ ਆ, ਬਹੁਤ ਮਿਹਨਤ ਲੱਗਦੀ ਹੈ। ਪੇਰੈਂਟਸ ਨੇ ਵੀ ਬਹੁਤ ਸਪੋਰਟ ਕੀਤਾ, ਸਕੂਲ ਟੀਚਰਸ ਨੇ ਬਹੁਤ ਸਪੋਰਟ ਕੀਤਾ, ਸਕੂਲ ਦਾ ਡਿਸਿਪਲਿਨ ਬਹੁਤ ਅੱਛਾ ਸੀਗਾ, ਜਿਹਦੇ ਕਰਕੇ ਮੈਂ ਫੋਕਸ ਰਹੀ ਅਤੇ ਇੰਨਾ ਅੱਛਾ ਸਕੋਰ ਕਰ
ਪਰਿਵਾਰ
ਮੇਰੇ ਜੁਆਇੰਟ ਫੈਮਿਲੀ ਆ, ਮੇਰੇ ਪੇਰੈਂਟਸ ਨੇ ਅਤੇ ਬਾਕੀ ਮੇਰੇ ਮੰਮੀ ਪਾਪਾ ਨੇ ਬਹੁਤ ਸਪੋਰਟ ਕੀਤਾ। ਮੇਰੇ ਪਾਪਾ ਨੇ ਬਹੁਤ ਸ਼ੁਰੂ ਤੋਂ ਹੀ ਸਪੋਰਟ ਕੀਤਾ ਹੈ ਮੈਨੂੰ ਅਤੇ ਕਾਫੀ ਜ਼ਿਆਦਾ ਅਟੈਚ ਮੈਂ ਸਭ ਤੋਂ ਜ਼ਿਆਦਾ ਪਾਪਾ ਨਾਲ ਹੀ ਹਾਂ। ਉਹਨਾਂ ਨੇ ਬਹੁਤ ਜ਼ਿਆਦਾ ਕੋਨਫੀਡੈਂਸ ਬਿਲਡ ਕੀਤਾ, ਮੇਰੀ ਸਟਰੈਂਥ ਵਧਾਈ ਸੋ that ਕਿ ਮੈਂ ਫੋਕਸਡ ਰਹਿ ਸਕਾਂ ਅਤੇ ਇੰਨਾ ਵਧੀਆ ਸਕੋਰ ਕਰ।
ਅੱਗੇ ਫਿਰ ਕੀ ਕਰਨਾ ਚਾਹੁੰਦੀ ਹੈ ਧੀ? ਕਿਉਂਕਿ ਇਕਾਨਵੇਂ ਪਰਸੈਂਟ ਨੰਬਰ ਲਏ ਨੇ, ਬੜੀ ਖੁਸ਼ੀ ਵਾਲੀ ਗੱਲ ਹੈ। ਜਿਹੜਾ ਸਟਾਫ ਵੀ ਵਧਾਈਆਂ ਦਿੰਦਾ ਪਿਆ, ਸਕੂਲ ਦੇ ਵਿੱਚ ਵੀ ਮੂੰਹ ਮਿੱਠਾ ਕਰਾਇਆ ਗਿਆ ਤੇ ਘਰ ਵੀ ਜਾ ਕੇ ਜਿਹੜੀ ਖੁਸ਼ੀ ਹੁਣ ਮਿਲਣੀ ਹੈ। ਅੱਗੇ ਕੀ ਕਰਨਾ ਚਾਹੁੰਦੀ ਧੀ?
ਮੈਂ ਕਾਮਰਸ ਵਿੱਚ ਹੀ ਕੰਟੀਨਿਊ ਕਰੂੰਗੀ ਸਟਰੀਮ ਨੂੰ ਅੱਗੇ ਅਤੇ ਅੱਛਾ ਕੋਰਸ ਲੈ ਕੇ ਅਤੇ ਯੂਨੀਵਰਸਿਟੀ ਜਾਂ ਕਾਲਜ ਵਿੱਚ ਅਪਲਾਈ ਕਰਾਂਗੀ।
ਕੀ ਮੈਸੇਜ ਦੇਣਾ ਚਾਹੁੰਦੇ?
ਪਿੱਛੇ ਰਹਿ
ਕਿ ਆਪਣਾ ਹੰਡਰਡ ਪਰਸੈਂਟ ਦਿਓ, ਫੋਕਸ ਰਹੋ, ਸੋ that ਕਿ ਤੁਸੀਂ ਆਪਣੇ ਜਿਹੜੇ ਡਰੀਮਸ ਨੇ ਉਹਨਾਂ ਨੂੰ ਫੁਲਫਿਲ ਕਰ ਸਕੋ। ਅਤੇ ਕੰਪੀਟੀਸ਼ਨ ਬਹੁਤ ਵੱਧ ਰਿਹਾ ਹੈ ਅਤੇ ਸਾਨੂੰ ਹਮੇਸ਼ਾ ਫੋਕਸਡ ਰਹਿਣਾ ਚਾਹੀਦਾ ਸੋ that ਕਿ ਆਪਣਾ ਆਪਾਂ ਗੋਲ ਤੋਂ ਪਿੱਛੇ ਨਾ ਹਟੀਏ।
ਸੋ ਤੁਸੀਂ ਸਕੂਲ ਪਹੁੰਚ ਜਾਂਦੇ ਹੋ, ਸਕੂਲ ਦੀ ਫਿਰ ਜ਼ਿੰਮੇਵਾਰੀ ਬਣ ਜਾਂਦੀ ਨੇ। ਕਹਿੰਦੇ ਮਾਤਾ ਪਿਤਾ ਦਾ ਜਿਹੜਾ ਆਸ਼ੀਰਵਾਦ ਹੁੰਦਾ ਹੈ ਤਾਂ ਬੱਚਾ ਕਿਤੇ ਨਾ ਕਿਤੇ ਪਹੁੰਚਦਾ। ਉਸ ਤੋਂ ਬਾਅਦ ਕਹਿੰਦੇ ਗੁਰੂ ਗੁਰੂ ਜੇ ਚੰਗਾ ਹੋਵੇ ਤਾਂ ਚੇਲਾ ਕਿਤੇ ਨਾ ਕਿਤੇ ਅੱਗੇ ਪਹੁੰਚ ਜਾਂਦਾ ਹੈ। ਤੇ ਤੁਸੀਂ ਤੁਹਾਡੇ ਜਿਹੜੇ ਪ੍ਰਿੰਸੀਪਲ ਨੇ, ਟੀਚਰਸ ਨੇ, ਉਹਨਾਂ ਦੀ ਕਿੰਨੀ ਕੁ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ, ਤਾਂ ਤੁਸੀਂ ਕਿਤੇ ਨਾ ਕਿਤੇ ਇਕਾਨਵੇਂ ਪਰਸੈਂਟ ਨੰਬਰ ਲਏ ਨੇ, ਉਹਨਾਂ ਦੇ ਕਿੱਦਾਂ ਦਾ ਰਿਹਾ?
ਮੇਰੇ ਸਕੂਲ ਨੇ ਸ਼ੁਰੂ ਤੋਂ ਹੀ ਬਹੁਤ ਸਪੋਰਟ ਕੀਤਾ ਹੈ। ਫਰੋਮ ਵੈਰੀ ਫਸਟ ਡੇ ਮੇਰੇ ਟੀਚਰਸ ਨੇ ਬਹੁਤ ਅੱਛਾ ਗਾਈਡ ਕੀਤਾ, ਬਹੁਤ ਸਪੋਰਟ ਕੀਤਾ, ਬਹੁਤ ਜ਼ਿਆਦਾ ਮਤਲਬ ਕੋਨਫੀਡੈਂਸ ਬਿਲਡ ਕੀਤਾ ਕਿ ਆਪਾਂ ਫੋਕਸ ਰਹਿ ਸਕੀਏ। ਸਕੂਲ ਦਾ ਡਿਸਿਪਲਿਨ ਬਹੁਤ ਅੱਛਾ ਆ, ਜਿਹਦੇ ਕਰਕੇ ਸਾਡਾ ਪੜ੍ਹਾਈ ਵਿੱਚ ਧਿਆਨ ਲੱਗਦਾ ਆ ਅਤੇ ਅੱਛੀ ਤਰ੍ਹਾਂ ਆਪਾਂ ਫੋਕਸ ਕਰ ਪਾਉਂਦੇ।
ਅੱਜ ਫਿਰ ਧੀ ਨੇ ਘਰੇ ਜਾਣਾ, ਕਿੱਦਾਂ ਦਾ ਸੈਲੀਬ੍ਰੇਸ਼ਨ ਹੋਏਗਾ? ਕੋਈ ਡਿਮਾਂਡ ਹੈਗੀ ਧੀ ਦੀ? ਕਿਉਂਕਿ ਅੱਜ ਇਕਾਨਵੇਂ ਪਰਸੈਂਟ ਨੰਬਰ ਲਏ ਨੇ, ਜੋ ਵੀ ਮੰਮੀ ਪਾਪਾ ਨੂੰ ਕਹੋਗੇ ਉਹਨਾਂ ਨੇ ਉਹ ਉਹ ਜਿਹੜੀ ਚੀਜ਼ ਲੈਣੀ ਹੈ। ਕੀ ਡਿਮਾਂਡ ਰਹੇਗੀ ਫਿਰ ਧੀ ਦੀ?
ਡਿਮਾਂਡ ਤੇ ਕੋਈ ਨਹੀਂ, ਉਹ ਆਪੇ ਫੁੱਲਫਿਲ ਕਰ ਦੇਣਗੇ, ਉਹਨਾਂ ਨੂੰ ਪਤਾ ਆ। ਅਤੇ ਘਰ ਖੁਸ਼ੀ ਦਾ ਮਾਹੌਲ ਬਹੁਤ ਜ਼ਿਆਦਾ ਆ, ਸਾਰੇ ਵਧਾਈਆਂ ਦੇਣ ਦੇ ਨੇ, ਫੋਨ ਆ ਰਹੇ ਨੇ ਸਾਰਿਆਂ ਦੇ ਵਧਾਈਆਂ ਲਈ ਅਤੇ ਬਹੁਤ ਹੀ ਖੁਸ਼ ਹਾਂ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਤੇ?
ਬਸ thank you very much, ਤੁਸੀਂ ਬਹੁਤ ਅੱਛਾ ਮਤਲਬ ਮੈਨੂੰ ਸਪੋਰਟ ਕੀਤਾ ਜਾਂ ਮੇਰੀ ਖੁਸ਼ੀ ਵਿੱਚ ਖੁਸ਼ ਹੁੰਦੇ ਨੇ, ਸਾਰੇ ਬਹੁਤ ਖੁਸ਼ ਨੇ।
ਮਿਹਨਤ ਮਿਹਨਤ
ਬਹੁਤ ਫੋਕਸਡ ਰਹਿਣਾ ਪੈਂਦਾ ਆ, ਡਿਸਟਰੈਕਸ਼ਨਸ ਤੋਂ ਹਟ ਕੇ, ਅਤੇ ਆਪਣਾ ਟਾਈਮ ਟੇਬਲ ਬਣਾਉਣਾ ਪੈਂਦਾ ਆ ਅੱਛੀ ਤਰ੍ਹਾਂ, ਸੋ that ਕਿ ਆਪਾਂ ਇੰਨਾ ਵਧੀਆ ਸਕੋਰ ਕਰ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਮਿਹਨਤ ਮਿਹਨਤ ਕਿਤੇ ਨਾ ਕਿਤੇ ਕੀਤੀ ਹੈ ਤੇ ਅੱਜ ਕਿਤੇ ਨਾ ਕਿਤੇ ਉਹ ਫਲ ਮਿਲਿਆ ਹੈ। ਸੋ ਬੱਚੀ ਏ, ਉਹਨੇ ਲੁਥਰਾ ਪਰਿਵਾਰ ਦਾ ਤੇ ਬਟਾਲਾ ਸ਼ਹਿਰ ਦਾ ਤੇ ਨਾਲ ਦੀ ਨਾਲ ਸਕੂਲ ਦਾ ਵੀ ਜਿਹੜਾ ਹੈ ਨਾਮ ਰੋਸ਼ਨ ਕੀਤਾ। ਆਪਾਂ ਗੱਲਬਾਤ ਕਰਾਂਗੇ, ਪ੍ਰਿੰਸੀਪਲ ਸਰ ਨੇ ਮੌਜੂਦ ਸਾਡੇ ਨਾਲ, ਉਹਨਾਂ ਦਾ ਕੀ ਕਹਿਣਾ? ਸਵੇਰ ਤੋਂ ਹੀ ਜਿਹੜੀਆਂ ਨੇ ਉਹਨਾਂ ਨੂੰ ਵਧਾਈਆਂ ਮਿਲਦੀਆਂ ਪਈਆਂ ਹੈ। ਗੱਲਬਾਤ ਕਰਦੇ ਹਾਂ। ਸੋ ਸੋ ਗੱਲਬਾਤ ਕਰਦੇ ਹਾਂ, ਡੀਏਵੀ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਮੌਜੂਦ ਨੇ ਸਾਡੇ ਨਾਲ। ਕਿਤੇ ਨਾ ਕਿਤੇ ਉਹਨਾਂ ਦਾ ਵੀ ਜਿਹੜਾ ਇਹ ਯੋਗਦਾਨ ਬਹੁਤ ਹੈ। ਜਦੋਂ ਬੱਚਾ ਸਕੂਲ ਐਂਟਰ ਕਰ ਜਾਂਦਾ ਹੈ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚੇ ਨੂੰ ਕਿੱਦਾਂ ਆਪਾਂ ਅੱਗੇ ਤੱਕ ਪਹੁੰਚਾਉਣਾ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ ਸਰ।
ਕੀ ਨਾਮ ਜੀ?
ਮੇਰਾ ਨਾਮ ਦੇਵਰਾਜ ਹੈ ਔਰ ਮੈਂ as as head of the family D A V ਕੰਮ ਕਰ ਰਿਹਾ।
ਦੇਵਰਾਜ ਜੀ, ਕਿੱਦਾਂ ਦੇਖਦੇ ਹੋ ਕਿ ਅੱਜ ਸਵੇਰ ਤੋਂ ਜਦੋਂ ਰਿਜ਼ਲਟ ਆਇਆ ਹੈ ਬੱਚੀ ਦਾ ਤੇ ਸਵੇਰ ਤੋਂ ਹੀ ਵਧਾਈਆਂ ਮਿਲਦੀਆਂ ਪਈਆਂ ਸਾਰੇ ਸਟਾਫ ਨੂੰ, ਕਿੱਦਾਂ ਦਾ ਮਾਹੌਲ ਹੈ ਸਕੂਲ ਦੇ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਜਦੋਂ ਤੁਹਾਡੀ ਮਿਹਨਤ ਨੂੰ ਫਲ ਲੱਗਦਾ ਵਾ ਤੇ ਨਾ ਚਾਹੁੰਦੇ ਹੋਏ ਵੀ ਕਹਿ ਸਕਦੇ ਕਿ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। Although number of students appear ਹੋ ਰਹੇ ਹੁੰਦੇ ਨੇ, ਪਰ ਹਰ ਇੱਕ ਦਾ ਰਿਜ਼ਲਟ ਜਿਹੜਾ ਵਾ ਸਾਨੂੰ ਬਹੁਤ ਸਕੂਨ ਅਤੇ ਖੁਸ਼ੀ ਦਿੰਦਾ ਵਾ। ਜਿੱਥੇ ਮਾਂ ਪਿਓ ਮਾਂ ਬਾਪ ਖੁਸ਼ ਹੁੰਦੇ ਨੇ, ਉੱਥੇ ਕਿਤੇ ਨਾ ਕਿਤੇ ਅਧਿਆਪਕ ਉਹਨਾਂ ਤੋਂ ਵੀ ਜ਼ਿਆਦਾ ਖੁਸ਼ ਹੁੰਦੇ ਨੇ, ਕਿਉਂਕਿ ਬੱਚੇ ਨੂੰ ਕਾਮਯਾਬ ਹੁੰਦੇ ਦੇਖਣ ਦੇ ਵਿੱਚ ਮਾਂ ਬਾਪ ਦੇ ਨਾਲ ਨਾਲ ਟੀਚਰਸ ਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ। ਸੋ ਅਸੀਂ ਬਹੁਤ ਖੁਸ਼ ਹਾਂ।
ਕਹਿੰਦੇ ਨੇ ਕਿ ਜਦੋਂ ਬੱਚਾ ਸਕੂਲ ਐਂਟਰ ਕਰ ਜਾਂਦਾ ਨਾ, ਉਹਦੇ ਮਾਤਾ ਪਿਤਾ ਜਿਹੜੇ ਨੇ ਸਕੂਲ ਦਾ ਸਟਾਫ ਬਣ ਜਾਂਦਾ, ਜਿੱਦਾਂ ਕਿ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ, ਟੀਚਰਸ ਹੁੰਦੇ ਨੇ, ਤੇ ਤੁਹਾਡਾ ਵੀ ਬੜਾ ਯੋਗਦਾਨ ਆ, ਤੁਸੀਂ ਬੱਚੀ ਨੂੰ ਇੱਥੋਂ ਤੱਕ ਪਹੁੰਚਾਇਆ, ਕਿਤੇ ਨਾ ਕਿਤੇ ਤੁਹਾਡੀ ਵੀ ਮਿਹਨਤ ਰ- ਰੰਗ ਲਾਈ ਹੈ।
ਜੀ ਜੀ ਸਰ, ਐਕਚੁਅਲੀ ਇਹ ਹੈ ਕਿ ਜਿਹੜੇ ਬੱਚੇ ਫੋਕਸਡ ਹੁੰਦੇ ਨੇ, ਠੀਕ ਹੈ ਜੀ, ਹੰਡਰਡ ਪਰਸੈਂਟ ਫੋਕਸ ਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਦਿਸ਼ਾ ਦਿਖਾਉਣ ਦੀ ਦੇਰ ਹੁੰਦੀ ਹੈ, ਉਹ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦੇ ਨੇ। ਕੁਛ ਥੋੜ੍ਹਾ ਦਿਸ਼ਾਹੀਨ ਹੁੰਦੇ ਨੇ, ਅਸੀਂ ਉਸ ਜਗ੍ਹਾ ਦੇ ਉੱਪਰ ਮਾਂ ਬਾਪ ਦਾ ਸਹਿਯੋਗ ਮੰਗਦੇ ਹਾਂ ਕਿ ਸਾਡਾ ਸਹਿਯੋਗ ਦਿਓ ਕਿ ਅਸੀਂ ਬੱਚ ਬੱਚੇ ਨੂੰ ਦਿਸ਼ਾ ਨਿਰਦੇਸ਼ ਦੇ ਕੇ ਉਹਨੂੰ ਸਹੀ ਰਸਤੇ 'ਤੇ ਵਿਖਾ ਸਕੀਏ। ਸੋ ਜਿੱਥੇ ਟੀਚਰਸ ਦਾ ਰੋਲ ਹੈ, ਉੱਥੇ ਮਾਤਾ ਪਿਤਾ ਦਾ ਵੀ ਬਹੁਤ ਰੋਲ ਹੈ ਬੱਚੇ ਦੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਉਸ ਬੱਚਿਆਂ ਨੂੰ? ਬੱਚੀ ਨੇ ਜਿਹੜਾ ਹੈ ਇਕਾਨਵੇਂ ਪਰਸੈਂਟ ਨੰਬਰ ਲਏ ਨੇ, ਪਰ ਕਿਤੇ ਨਾ ਕਿਤੇ ਅੱਜ ਸਕੂਲ ਤੋਂ ਲੈ ਕੇ ਬੱਚੀ ਦੇ ਘਰ ਤੱਕ ਵਧਾਈਆਂ ਮਿਲਦੀਆਂ ਪਈਆਂ ਸਾਰੇ ਪਰਿਵਾਰ ਨੂੰ, ਤੁਹਾਨੂੰ ਵੀ ਵਧਾਈਆਂ ਮਿਲਦੀਆਂ ਪਈਆਂ ਨੇ। ਕੀ ਉਸ ਬ- ਉਹਨਾਂ ਬੱਚਿਆਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੇ ਵੀ ਅੱਗੇ ਮਿਹਨਤ ਕਰਨੀ ਹੈ, ਮਿਹਨਤ ਕਰਨਗੇ ਤਾਂ ਫਲ ਮਿਲੇਗਾ, ਕੀ ਉਹਨਾਂ ਮੈਸੇਜ ਦੇਣਾ?
ਸਰ, ਜਿਹੜੇ ਬੱਚੇ ਤੇ ਆਪਣੇ ਮਾਤਾ ਪਿਤਾ ਦਾ ਔਰ ਆਪਣੇ ਟੀਚਰ ਸਾਹਿਬਾਨ ਦਾ ਲੜ ਫੜ ਲੈਂਦੇ ਨੇ, ਉਹ ਜ਼ਿੰਦਗੀ 'ਚ ਬੜੇ ਜਲਦੀ ਕਾਮਯਾਬੀ ਨੂੰ ਹਾਸਲ ਕਰ ਲੈਂਦੇ ਨੇ। ਸੋ ਮੈਂ ਸਭ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹਾਂਗਾ ਤੁਹਾਡੇ ਇਸ ਚੈਨਲ ਰਾਹੀਂ ਕਿ ਆਪਣੇ ਮਾਂ ਬਾਪ ਦੇ ਕਹਿਣੇ ਵਿੱਚ ਰਹੋ, ਆਪਣੇ ਟੀਚਰਸ ਦੇ ਕਹਿਣੇ ਵਿੱਚ ਰਹੋ ਔਰ ਸਹੀ ਗੱਲ ਨੂੰ ਜਿਹੜਾ ਵਾ ਉਹਨਾਂ ਦੀ ਬਹੁਤ ਜਲਦੀ ਮੰਨ ਲਿਆ ਜਾਵੇ ਤਾਂ ਕਿ ਸਮਾਂ ਵੇਸਟ ਨਾ ਹੋ ਸਕੇ। ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਮਿਹਨਤ ਕਿਸੇ ਬੰਦੇ ਦੀ ਵੇਸਟ ਨਹੀਂ ਜਾਂਦੀ। ਮਿਹਨਤ ਕਰੋ, ਆਪਣੇ ਹੰਡਰਡ ਪਰਸੈਂਟ ਲਗਨ ਨਾਲ ਮਿਹਨਤ ਕਰੋ, ਕਾਮਯਾਬੀ ਤੁਹਾਡੇ ਪਿੱਛੇ ਦੌੜਦੀ ਆਏਗੀ।
ਸੋ ਗੱਲਬਾਤ ਕੀਤੀ ਹੈ ਪ੍ਰਿੰਸੀਪਲ ਸਰ ਨੇ, ਉਹਨਾਂ ਨੇ ਕਿਹਾ ਕਿ ਮਿਹਨਤ ਕਰੋ ਤੇ ਜੇ ਮਾਤਾ ਪਿਤਾ ਦਾ ਆਸ਼ੀਰਵਾਦ ਹੈ ਤੇ ਨਾਲ ਦੀ ਨਾਲ ਮਿਹਨਤ ਵੀ ਕਰੋ ਤੇ ਫੇਰ ਹੀ ਕਿਤੇ ਨਾ ਕਿਤੇ ਫਲ ਮਿਲਦਾ ਹੈ। ਸੋ ਆਪਾਂ ਬੱਚੀ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਗੱਲਬਾਤ ਕਰਾਂਗੇ ਲੁਥਰਾ ਪਰਿਵਾਰ ਦੇ ਜਿਹੜੀ ਖੁਸ਼ੀਆਂ ਆਈਆਂ ਨੇ ਦੋ ਦੋ, ਗੱਲਬਾਤ ਕਰਾਂਗੇ। ਮਿਹਨਤ ਕਿਤੇ ਨਾ ਕਿਤੇ ਉਹਨਾਂ ਦੀ ਰੰਗ ਲੈ ਆਈ ਹੈ। ਇਕਾਨਵੇਂ ਪਰਸੈਂਟ ਨੰਬਰ ਲਏ ਨੇ ਧੀ ਨੇ ਤੇ ਦੂਜੀ ਧੀ ਨੇ ਲਏ ਨੇ ਸੱਤਰ ਪਰਸੈਂਟ ਨੰਬਰ, ਇੱਕ ਪਲੱਸ ਟੂ ਚੋਂ ਤੇ ਇੱਕ ਦਸਵੀਂ ਚੋਂ। ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਫੇਰ ਤੋਂ ਹੀ ਜਿਹੜੀਆਂ ਵਧਾਈਆਂ ਮਿਲਦੀਆਂ ਪਈਆਂ ਨੇ ਤੇ ਸਾਡੇ ਵੱਡੇ ਭਰਾ ਨਿਤਿਨ ਲੁਥਰਾ ਬੜੀ ਸੇਵਾ ਕੀਤੀ ਏ ਪੱਤਰਕਾਰੀ ਦੁਨੀਆ ਦੇ ਵਿੱਚ। ਪਰਿਵਾਰ ਬੜਾ ਜਿਹੜਾ ਜੁਆਇੰਟ ਪਰਿਵਾਰ ਹੈ ਤੇ ਖੁਸ਼ੀਆਂ ਦੇ ਨਾਲ ਰਹਿੰਦੇ ਨੇ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਜੀ ਲੱਕੀ ਜੀ।
ਸੋ ਨਿਤਿਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਦੋ ਦੋ ਖੁਸ਼ੀਆਂ ਮਿਲੀਆਂ ਨੇ ਤੇ ਬੜਾ ਖੁਸ਼ੀਆਂ ਵਾਲਾ ਮਾਹੌਲ ਬਣਿਆ ਹੋਇਆ, ਕਿੱਥੋਂ ਕਿੱਥੋਂ ਫੋਨ ਆ ਰਹੇ ਨੇ ਤੇ ਕੀ ਕਹਿਣਾ ਚਾਹੁੰਦੇ?
ਆ ਫੋਨ ਸੁਣ ਲਓ, ਜੇ ਤੁਹਾਡਾ ਲਾਈਵ ਚੱਲਦਾ ਪਿਆ ਤਾਂ ਮੈਂ ਹੁਣੇ ਸੁਣਾ ਦਿੰਦਾ। ਤੁਸੀਂ ਵੀ ਕਹੋਗੇ ਕਿ ਤੁਸੀਂ ਮੀਡੀਆ ਪਰਸਨ ਹੋ ਤੇ ਫੋਨ ਨਹੀਂ ਹੱਥ ਤੋਂ ਛੱਡਦੇ ਪਏ।
ਜੀ ਜੀ ਜੀ
ਫੋਨ ਛੱਡਿਆ ਹੀ ਨਹੀਂ ਜਾ ਰਿਹਾ ਕਿਉਂਕਿ ਮੇਰੀ ਆਦਤ ਨਹੀਂ ਕਿਸੇ ਦਾ ਫੋਨ ਮਿਸ ਕਰਨ ਦੀ। ਤੇ ਆ ਲਓ, ਆ ਹੀ ਗਿਆ ਜੇ ਫੋਨ। ਮੈਂ ਮਤਲਬ ਕੀ ਤੁਹਾਨੂੰ ਦੱਸੀਏ ਕਿ ਪਰਮਾਤਮਾ ਨੇ ਇੰਨਾ ਖੁਸ਼ੀ ਦਿੱਤੀ ਆ। ਹੈਲੋ, ਹੈਲੋ, ਹਾਂਜੀ ਹਾਂਜੀ Thank thank you, thank you Nishan ji, thank you Goyal ਸਾਹਿਬ। ਬਹੁਤ ਵਧੀਆ ਗੋਇਲ ਸਾਹਿਬ, ਬਹੁਤ ਵਧੀਆ। ਆ ਬਸ ਤੁਸੀਂ ਲਾਈਵ ਚੱਲਦੇ ਪਏ ਹੋ, ਮੀਡੀਆ ਪਰਸਨਸ ਆਏ ਦੇ ਇੰਟਰਵਿਊ ਕਰਨ, ਤੇ ਮੈਂ ਲਾਈਵ ਹੀ ਤੁਹਾਡਾ ਫੋਨ ਚੁੱਕ ਲਿਆ ਤੇ ਲੋਕ ਵੀ ਤੁਹਾਨੂੰ ਨਾਲ ਹੀ ਸੁਣਦੇ ਪਏ ਆ। ਬਹੁਤ ਧੰਨਵਾਦ ਜੀ, ਧੰਨਵਾਦ। ਬਿਲਕੁਲ ਤੁਸੀਂ ਦੇਖ ਲਓ ਕਿ ਫੋਨ ਦੇ ਵਿੱਚ ਹੀ ਫੋਨ ਆਈ ਜਾ ਰਿਹਾ ਆ, ਮਿਸ ਕਾਲ ਨਾਲ ਆ ਗਈ ਹੈ। ਸੋ ਇਹਦੇ 'ਚ ਵਧਾਈ ਤਾਂ ਮੈਨੂੰ ਮਿਲ ਰਹੀ ਹੈ, ਪਰ ਮਿਹਨਤ ਮੇਰੀ ਕੋਈ ਨਹੀਂ, ਮਿਹਨਤ ਬੱਚਿਆਂ ਦੀ ਆ। ਦੋਨਾਂ ਬੱਚਿਆਂ ਨੇ ਮਿਹਨਤ ਕੀਤੀ। ਅੱਜ ਉਸ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਕਿ ਇੱਕ ਵੱਡੀ ਬੇਟੀ ਜਦੋਂ ਇਕਾਨਵੇਂ ਫੀਸਦੀ ਬਾਰ੍ਹਵੀਂ ਨੰਬਰ ਬਾਰ੍ਹਵੀਂ ਕਲਾਸ ਚੋਂ ਪਾਸ ਹੋ ਕੇ ਲੈਂਦੀ ਆ, ਛੋਟੀ ਬੇਟੀ ਸੱਤਰ ਫੀਸਦੀ ਨੰਬਰ C B S E result ਤੇ ਦਸਵੀਂ ਕਲਾਸ ਚੋਂ ਪਾਸ ਹੋ ਕੇ ਲੈਂਦੀ, ਤੇ ਫਿਰ ਖੁਸ਼ੀ ਦਾ ਤੁਸੀਂ ਸਮਝ ਸਕਦੇ ਹੋ ਕਿ ਪਰਿਵਾਰ 'ਚ ਕਿੱਦਾਂ ਦੀ ਖੁਸ਼ੀ ਹੋਏਗੀ, ਕਿਸ ਤਰ੍ਹਾਂ ਦਾ ਮਾਹੌਲ ਆ। ਔਰ ਸੱਚੀ ਬੜਾ ਮਾਣ ਹੈ। ਉਮੀਦ ਕਰਦਾ ਕਿ ਸਾਰੇ ਬੱਚੇ, ਚਾਹੇ ਉਹ ਲੜਕੇ ਆ ਲੜਕੀਆਂ ਵਾ, ਮਿਹਨਤ ਕਰਨ ਔਰ ਆਪਣਾ ਆਪਣੇ ਮਾਪਿਆਂ ਦਾ ਨਾਮ ਜ਼ਰੂਰ ਰੋਸ਼ਨ ਕਰਨ।
ਨਿਤਿਨ ਜੀ, ਕਿਹਾ ਜਾਂਦਾ ਹੈ ਕਿ ਧੀਆਂ ਜਿਹੜੀਆਂ ਨੇ ਸਿਰ ਦਾ ਤਾਜ ਹੁੰਦਾ ਹੈ ਤੇ ਅੱਜ ਕਿਤੇ ਨਾ ਕਿਤੇ ਉਹ ਤਾਜ ਸਿਰ ਤੇ ਲੱਗ ਗਿਆ। ਦੋਨਾਂ ਧੀਆਂ ਨੇ ਅੱਜ ਮਾਣ ਵਧਾਇਆ ਹੈ ਬਟਾਲਾ ਸ਼ਹਿਰ ਦਾ ਤੇ ਨਾਲ ਦੀ ਨਾਲ ਸਕੂਲ ਦਾ ਤੇ ਨਾਲ ਦੀ ਨਾਲ ਲੁਥਰਾ ਪਰਿਵਾਰ ਦਾ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਸੇਵਾ ਵੀ ਲੋਕਾਂ ਦੀ ਕੀਤੀ ਹੈ, ਉਹਨਾਂ ਦਾ ਵੀ ਕਿਤੇ ਨਾ ਕਿਤੇ ਮਾਣ ਵਧਾਇਆ। ਕੀ ਕਹਿਣਾ ਚਾਹੁੰਦੇ?
ਬਿਲਕੁਲ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਮਾਣ ਵਧਾਉਣ 'ਚ ਦੋਵਾਂ ਬੱਚਿਆਂ ਨੇ ਕੋਈ ਕਸਰ ਨਹੀਂ ਛੱਡੀ। ਦੋਨੇ ਬੋਰਡ ਦੇ ਪੇਪਰ ਸੀ, ਦਸਵੀਂ ਔਰ ਬਾਰ੍ਹਵੀਂ। ਇਹਦੇ ਤੋਂ ਹੀ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਜ਼ਿੰਦਗੀ ਦਾ ਇੱਕ ਪੜਾਅ ਖਤਮ ਕਰਕੇ ਦੂਜਾ ਪੜਾਅ ਸ਼ੁਰੂ ਕਰਨਾ ਤਾਂ ਬੜੀ ਮਿਹਨਤ ਲੱਗਦੀ ਆ। ਮੈਂ ਬੱਚਿਆਂ ਨੂੰ ਦੇਖਦਾ ਰਿਹਾ ਕਿ ਸਾਰੀ ਸਾਰੀ ਰਾਤ ਨਹੀਂ ਸੁੱਤੇ, ਰਾਤ ਢਾਈ ਤਿੰਨ ਵਜੇ ਤੱਕ ਪੜ੍ਹਨਾ, ਸਵੇਰੇ ਫਿਰ ਚਾਰ ਵਜੇ ਉੱਠ ਕੇ ਪੜ੍ਹਨਾ, ਇੱਕ ਡੇਢ ਘੰਟਾ ਸੌਣਾ। ਕਿਤੇ ਨਾ ਕਿਤੇ ਇੰਨੀ ਕੁ ਮਿਹਨਤ ਸੀ ਕਿ ਸਾਨੂੰ ਆਪ ਦੇਖਣ 'ਚ ਲੱਗਦਾ ਕਿ ਅਸੀਂ ਅੱਠ ਦਸ ਘੰਟੇ ਦੀ ਨੀਂਦ ਪੂਰੀ ਕਰ ਲਈ, ਬੱਚੇ ਕਦੋਂ ਸੌਣਗੇ, ਕਦੋਂ ਪੇਪਰ ਦੇਣਗੇ, ਕਿੱਦਾਂ ਪੇਪਰ ਦੇਣਗੇ। ਪਰ ਉਸ ਪਰਮਾਤਮਾ ਦਾ ਬਹੁਤ ਸ਼ੁਕਰ ਜਿਨ੍ਹਾਂ ਨੇ ਬੱਚਿਆਂ ਦੇ ਸਿਰ 'ਤੇ ਹੱਥ ਰੱਖਿਆ। ਉਹ ਸਕੂਲ ਦਾ ਬਹੁਤ ਧੰਨਵਾਦ, ਉਹ ਟੀਚਰਸ ਦਾ ਬਹੁਤ ਧੰਨਵਾਦ, ਖਾਸ ਕਰਕੇ ਸਕੂਲ ਦੇ ਪ੍ਰਿੰਸੀਪਲ ਦਾ ਬਹੁਤ ਧੰਨਵਾਦ, ਜਿਹੜੇ ਬਹੁਤ ਸਪੋਰਟਿਵ ਹੈ ਔਰ ਬਹੁਤ ਮਦਦ ਕਰਦੇ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਸਿਰ ਦਾ ਤਾਜ ਹੁੰਦੀਆਂ ਧੀਆਂ ਤੇ ਅੱਜ ਕਿਤੇ ਨਾ ਕਿਤੇ ਉਹਨਾਂ ਨੇ ਸਾਡਾ ਮਾਣ ਵਧਾਇਆ ਹੈ ਤੇ ਸਕੂਲ ਦਾ ਸਟਾਫ ਜਿਹੜਾ ਉਹਨਾਂ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕੀਤਾ। ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਸੋ ਗੱਲਬਾਤ ਕਰਦੇ ਹਾਂ ਮਾਤਾ ਜੀ ਨਾਲ। ਸਵੇਰ ਤੋਂ ਹੀ ਵਧਾਈਆਂ ਮਿਲਦੀਆਂ, ਪਰ ਮਾਤਾ ਜੀ ਜਿਹੜੇ ਨੇ ਉਹਨਾਂ ਦਾ ਬਹੁਤ ਯੋਗਦਾਨ ਹੁੰਦਾ ਹੈ। ਰੋਟੀ ਖਵਾਉਣੀ, ਟਾਈਮ ਨਾਲ ਤਿਆਰ ਕਰਕੇ ਬੱਚੇ ਨੂੰ ਸਕੂਲ ਭੇਜਣਾ ਹੁੰਦਾ, ਸਭ ਤੋਂ ਜ਼ਿਆਦਾ ਯੋਗਦਾਨ ਹੁੰਦਾ ਮਦਰ ਦਾ। ਗੱਲਬਾਤ ਕਰਦੇ ਹਾਂ। ਨਮਸਕਾਰ, ਕੀ ਨਾਮ ਜੀ?
ਨਮਸਕਾਰ। ਦਿਸ਼ਾ ਲੁਥਰਾ।
ਲੁਥਰਾ ਜੀ, ਸਾਡੀ ਟੀਮ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਬੱਚੀਆਂ ਨੇ, ਦੋ ਬੱਚੀਆਂ ਨੇ ਜਿਹੜਾ ਇਹ ਅੱਜ ਮਾਹੌਲ ਜਿਹੜਾ ਖੁਸ਼ੀ ਵਾਲਾ ਕਰਤਾ। ਜਦੋਂ ਪਤਾ ਲੱਗਿਆ ਕਿੰਨੇ ਕੁ ਫੋਨ ਫਿਰ ਆਏ ਲੁਥਰਾ ਪਰਿਵਾਰ ਨੂੰ, ਕਿੰਨੀਆਂ ਕੁ ਵਧਾਈਆਂ ਮਿਲੀਆਂ?
ਸਵੇਰ ਦੇ ਲਗਾਤਾਰ ਫੋਨ ਆਈ ਜਾ ਰਹੇ ਨੇ ਜਦੋਂ ਦਾ ਰਿਜ਼ਲਟ ਆਇਆ।
ਸਾਰਿਆਂ ਦੇ ਵਧਾਈਆਂ ਲਈ ਫੋਨ ਆ ਰਹੇ ਨੇ। ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਦੋਵਾਂ ਬੱਚਿਆਂ 'ਤੇ ਕਿ ਬਹੁਤ ਮਾਂ ਬਾਪ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ। ਸਾਰੇ ਬੱਚਿਆਂ ਨੂੰ ਇਹ ਤਾਕੀਦ ਹੈ ਕਿ ਵਧੀਆ ਤੋਂ ਵਧੀਆ ਮਿਹਨਤ ਕਰਨ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ। ਬਹੁਤ ਖੁਸ਼ੀ ਹੋ ਰਹੀ ਹੈ।
ਸੋ ਉਹਨਾਂ ਨੇ ਵੀ ਕਿਹਾ ਹੈ ਕਿ ਜੇ ਮਿਹਨਤ ਕਰੋਗੇ ਤਾਂ ਫਲ ਮਿਲੇਗਾ, ਤੇ ਜਿਹੜੇ ਵੀ ਬੱਚੇ ਮਿਹਨਤ ਕਰਦੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਫਲ ਮਿਲੇਗਾ, ਤੇ ਉਹ ਮਿਹਨਤ ਕਰਨ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਸ਼ਹਿਰ ਦਾ ਨਾਮ ਜਿਹੜਾ ਹੈ ਰੋਸ਼ਨ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਭਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।